ਮੇਰੀ ਪ੍ਰੀਤੀ ਆਪ ਜੀ ਨਾਲ ਮੋਤੀ ਤੇ ਧਾਗੇ ਦੀ ਤਰ੍ਹਾਂ ਪ੍ਰੀਤੀ ਹੈ ਕਿ ਧਾਗੇ ਤੋਂ ਬਗੈਰ ਮੋਤੀਆਂ ਦੀ ਮਾਲਾ ਨਹੀਂ ਬਣ ਸਕਦੀ। ਜਿਸ ਤਰ੍ਹਾਂ ਸੋਨੇ ਨਾਲ ਸੁਹਾਗੇ ਦਾ ਮਿਲਾਪ ਹੁੰਦਾ ਹੈ, ਠੀਕ ਉਸੇ ਤਰ੍ਹਾਂ ਮੈਂ ਆਪ ਜੀ ਦੇ ਨਾਲ ਮਿਲਿਆ ਹੋਇਆ ਹਾਂ। ਅਬ ਕੈਸੇ ਛੂਟੇ ਨਾਮ ਰਟ ਲਾਗੀ ਟੇਕ। ਪ੍ਰਭੂ ਜੀ ਤੁਮ ਚੰਦਨ ਹਮ ਬਾਨੀ, ਜਾ ਕੇ ਅੰਗ ਅੰਗ ਬਾਸ ਸਮਾਨੇ। ਪ੍ਰਭੂ ਜੀ ਤੁਮ ਕਨ ਬਨ ਹਮ ਮੁਰਾ, ਜੈਸੇ ਚਿਤਵਤ ਚੰਦ ਚਕੋਰਾ। ਪ੍ਰਭੂ ਜੀ ਤੁਮ ਦੀਪਕ ਹਮ ਬਾਤੀ, ਜਾ ਕੀ ਜੋਤ ਬਰੇ ਦਿਨ ਰਾਤੀ। ਪ੍ਰਭੂ ਜੀ ਤੁਮ ਮੋਤੀ ਹਮ ਧਾਗਾ, ਜੈਸੇ ਸੋਨ ਹੈ ਮਿਲਤ ਸੁਹਾਗਾ। ਪ੍ਰਭੂ ਜੀ ਤੁਮ ਸੁਆਮੀ ਹਮ ਦਾਸਾ, ਐਸੀ ਭਗਤ ਕਰੇ ਰਵਿਦਾਸਾ। ਜਪੋ ਜੀ ਸਤਨਾਮ, ਸਤਨਾਮ। ਅਬ ਕੈਸੇ ਛੂਟੈ ਨਾਮ ਰਟ ਲਾਗੀ ਟੇਕ। ਪ੍ਰਭੂ ਜੀ ਤੁਮ ਚੰਦਨ ਹਮ ਪਾਨੀ, ਜਾ ਕੇ ਅੰਗ ਅੰਗ ਬਾਸ ਸਮਾਨੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਇਸ ਪਾਵਨ ਅੰਮ੍ਰਿਤ ਬਾਣੀ ਸਤਸੰਗ ਵਿਚਾਰ ਸ਼ਬਦ ਨੰਬਰ 122, ਜਿਸ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਪ੍ਰਭੂ ਪਰਮਾਤਮਾ ਦੇ ਨਾਲ ਆਪਣੀ ਸੱਚੀ ਪ੍ਰੀਤ ਬਿਆਨ ਕਰਦੇ ਹਨ। ਅਬ ਕੈਸੇ ਛੂਟੇ ਨਾਮ ਰਟ ਲਾਗੀ ਟੇਕ।
ਸਤਿਗੁਰੂ ਜੀ ਆਪਣੀ ਜਿਹੜੀ ਲੱਗੀ ਹੋਈ ਪ੍ਰੀਤ ਨੂੰ ਲੋਕ ਜੋੜਨਾ ਚਾਹੁੰਦੇ ਆ ਕਿ ਸਾਡੀ ਕਿਸੇ ਤਰ੍ਹਾਂ ਪ੍ਰੀਤੀ ਉਸ ਪਰਮਾਤਮਾ ਨਾਲ ਜੁੜ ਜਾਵੇ। ਲੋਕ ਚਾਹੁੰਦੇ ਆ ਕਿ ਕਿਸੇ ਤਰ੍ਹਾਂ ਸਾਨੂੰ ਉਸ ਪਰਮਾਤਮਾ ਦੇ ਦਰਸ਼ਨ ਹੋ ਜਾਣ। ਔਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਹੇ ਪ੍ਰਭੂ ਜੀ, ਮੇਰੇ ਹਿਰਦੇ ਵਿੱਚ ਆਪ ਜੀ ਦੀ ਪ੍ਰੇਮਾ ਭਗਤੀ ਹੈ। ਹੁਣ ਆਪ ਹੀ ਦੱਸੋ ਕਿ ਇਹ ਰਾਮ ਨਾਮ ਦੀ ਰਟ ਕਿਸ ਤਰ੍ਹਾਂ ਹਟ ਸਕਦੀ ਹੈ? ਲੋਕ ਜਿਹੜੇ ਆ ਪਰਮਾਤਮਾ ਦੇ ਨਾਲ ਪ੍ਰੀਤੀ ਜੋੜਨ ਦੀ ਗੱਲ ਕਰਦੇ ਆ, ਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਪਰਮਾਤਮਾ ਦੇ ਨਾਲ ਐਸੀ ਪ੍ਰੀਤ ਲੱਗੀ ਕਿ ਉਹ ਪਰਮਾਤਮਾ ਦਾ ਹੀ ਰੂਪ ਹੋ ਗਏ ਔਰ ਬਿਆਨ ਕਰ ਰਹੇ ਹਨ ਕਿ ਹੇ ਪਰਮਾਤਮਾ, ਦੱਸੋ ਕਿ ਮੇਰੀ ਪ੍ਰੀਤੀ ਆਪ ਜੀ ਨਾਲੋਂ ਕਿਵੇਂ ਹਟ ਸਕਦੀ ਹੈ, ਕਿਸ ਤਰ੍ਹਾਂ ਹਟ ਸਕਦੀ ਹੈ? ਕਿ ਅਬ ਕੈਸੇ ਛੂਟੈ ਰਾਮ ਨਾਮ ਰਟ ਲਾਗੀ, ਕਿ ਰਾਮ ਨਾਮ ਦੀ ਜਿਹੜੀ ਰਟ ਆ ਉਹ ਕਿਸ ਤਰ੍ਹਾਂ ਹਟ ਸਕਦੀ ਹੈ? ਭਾਵ ਕਿ ਜਿਹੜੀ ਮੇਰੀ ਪ੍ਰੀਤ ਹੈ, ਜਿਹੜਾ ਮੇਰਾ ਪਿਆਰ ਹੈ ਆਪ ਜੀ ਦੇ ਨਾਲ, ਉਹ ਹੁਣ ਹਟ ਨਹੀਂ ਸਕਦਾ। ਆਪਾਂ ਦੇਖਦੇ ਗੁਰੂ ਪਿਆਰੀ ਸਾਧ ਸੰਗਤ ਜੀਓ, ਕਈ ਕਈ ਸਾਲ ਲੋਕਾਂ ਨੂੰ ਲੱਗ ਜਾਂਦੇ ਪਰਮਾਤਮਾ ਦਾ ਨਾਮ ਸਿਮਰਨ ਕਰਦਿਆਂ ਨੂੰ, ਸੰਗਤਾਂ ਨੂੰ, ਪਰ ਪਰਮਾਤਮਾ ਦੇ ਦਰਸ਼ਨ ਨਹੀਂ ਹੁੰਦੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਐ ਕਿ ਪਰਮਾਤਮਾ ਜੀ, ਹੁਣ ਆਪ ਹੀ ਦੱਸੋ ਕਿ ਮੇਰੀ ਪ੍ਰੀਤੀ ਆਪ ਜੀ ਦੇ ਨਾਲੋਂ ਕਿਵੇਂ ਹਟੇਗੀ, ਕਿਵੇਂ ਟੁੱਟ ਸਕਦੀ ਹੈ? ਭਾਵ ਇਹ ਕਦੇ ਟੁੱਟ ਨਹੀਂ ਸਕਦੀ। ਕਿਉਂ ਨਹੀਂ ਟੁੱਟ ਸਕਦੀ? ਪ੍ਰਭੂ ਜੀ ਤੁਮ ਚੰਦਨ ਹਮ ਪਾਨੀ, ਕਿ ਹੇ ਪ੍ਰਭੂ ਜੀ, ਆਪ ਚੰਦਨ ਹੋ ਤੇ ਮੈਂ ਪਾਣੀ ਵਾਂਗ ਹਾਂ। ਜਿਸ ਤਰ੍ਹਾਂ ਪਾਣੀ ਚੰਦਨ ਨਾਲ ਮਿਲ ਕੇ ਚੰਦਨ ਯੁਕਤ ਹੋ ਜਾਂਦਾ ਹੈ, ਠੀਕ ਇਸੇ ਤਰ੍ਹਾਂ ਮੇਰੇ ਅੰਗ ਅੰਗ ਵਿੱਚ ਪ੍ਰਮਾਤਮਾ ਦੇ ਰਾਮ ਨਾਮ ਦੀ ਸੁਗੰਧੀ ਵਸੀ ਹੋਈ ਹੈ। ਜਾ ਕੀ ਅੰਗ ਅੰਗ ਬਾਸ ਸਮਾਨੀ, ਕਿ ਮੇਰੇ ਅੰਗ ਅੰਗ ਦੇ ਵਿੱਚ ਪਰਮਾਤਮਾ ਦੇ ਨਾਮ ਦੀ ਖੁਸ਼ਬੂ ਸਮਾਈ ਹੋਈ ਹੈ। ਪ੍ਰਭੂ ਜੀ, ਮੈਂ ਆਪ ਦਾ ਨਾਮ ਜਪ ਕੇ, ਆਪ ਨਾਲ ਮਿਲ ਕੇ, ਆਪ ਜੀ ਦਾ ਹੀ ਰੂਪ ਹੋ ਗਿਆ ਹਾਂ, ਆਪ ਜੀ ਦੇ ਸਮਾਨ ਹੋ ਗਿਆ, ਭਾਵ ਬਰਾਬਰ ਹੋ ਗਿਆ। ਪ੍ਰਭੂ ਜੀ ਤੁਮ ਕਨ ਬਨ ਹਮ ਮੋਰਾ, ਜੈਸੇ ਚਿਤਵਤ ਚੰਦ ਚਕੋਰਾ। ਪ੍ਰਭੂ ਜੀ, ਮੇਰੀ ਪ੍ਰੀਤੀ ਆਪ ਜੀ ਨਾਲੋਂ ਇਸ ਤਰ੍ਹਾਂ ਨਹੀਂ ਟੁੱਟ ਸਕਦੀ। ਕਿਉਂ? ਕਿਉਂਕਿ ਆਪ ਬੱਦਲਾਂ ਵਾਂਗ ਹੋ, ਕਿ ਜੇ ਆਪ ਬੱਦਲ ਹੋ ਤਾਂ ਮੈਂ ਮੋਰ ਬਣਾਂ। ਜੰਗਲੀ ਮੋਰ ਹੁੰਦਾ ਨਾ ਗੁਰੂ ਪਿਆਰੀ ਸਾਧ ਸੰਗਤ ਜੀਓ, ਤੇ ਜਦੋਂ ਬੱਦਲ ਆਉਂਦੇ ਹਨ ਤਾਂ ਮੋਰ ਪੈਲਾਂ ਪਾਉਂਦਾ ਹੈ, ਆਨੰਦਿਤ ਹੋ ਜਾਂਦਾ ਹੈ, ਬੱਦਲਾਂ ਨੂੰ ਦੇਖ ਕੇ ਆਨੰਦਿਤ ਹੋ ਜਾਂਦਾ ਹੈ। ਉਸੇ ਤਰ੍ਹਾਂ ਮੈਂ ਆਪ ਜੀ ਦੇ ਦਰਸ਼ਨ ਕਰਕੇ ਆਨੰਦਿਤ ਹੋ ਜਾਂਦਾ ਹਾਂ। ਜਿਸ ਪ੍ਰਕਾਰ ਚੰਦ ਤੇ ਚਕੋਰ ਦੀ ਪ੍ਰੀਤੀ ਹੈ, ਇਸੇ ਤਰ੍ਹਾਂ ਦੀ ਪ੍ਰੀਤੀ ਮੇਰੀ ਆਪ ਜੀ ਦੇ ਨਾਲ ਹੈ। ਇਸੇ ਪ੍ਰਕਾਰ ਕਿ ਮੈਂ ਆਪ ਜੀ ਦੇ ਨਾਲ ਪ੍ਰੀਤੀ ਮੇਰੀ ਇਸ ਤਰ੍ਹਾਂ ਦੀ ਪੈ ਗਈ ਜਿਸ ਤਰ੍ਹਾਂ ਚਕੋਰ ਚੰਦਰਮਾ ਵੱਲ ਨਿਰੰਤਰ ਦੇਖਦਾ ਰਹਿੰਦਾ ਹੈ। ਇਸੇ ਪ੍ਰਕਾਰ ਪ੍ਰਭੂ ਜੀ, ਮੈਂ ਆਪ ਜੀ ਦੇ ਹਮੇਸ਼ਾ ਦਰਸ਼ਨ ਕਰਦਾ ਰਹਿੰਦਾ ਹਾਂ ਔਰ ਆਪ ਜੀ ਦੇ ਦਰਸ਼ਨਾਂ ਦੀ ਤਾਂਘ ਵਿੱਚ ਰਹਿੰਦਾ ਹਾਂ। ਪ੍ਰਭੂ ਜੀ ਤੁਮ ਦੀਪਕ ਹਮ ਬਾਤੀ, ਜਾ ਕੀ ਜੋਤ ਬਰੇ ਦਿਨ ਰਾਤੀ। ਕਿ ਪ੍ਰਭੂ ਜੀ, ਮੇਰੀ ਪ੍ਰੀਤੀ ਆਪ ਜੀ ਦੇ ਨਾਲ, ਕਿ ਮੇਰੀ ਪ੍ਰੀਤੀ ਆਪ ਜੀ ਦੇ ਨਾਲ ਇਸ ਤਰ੍ਹਾਂ ਦੀ ਪੈ ਗਈ ਜਿਵੇਂ ਦੀਵੇ ਦੀ ਬੱਤੀ ਦੀ ਪ੍ਰੀਤੀ ਹੈ। ਆਪ ਦੀਵੇ ਵਾਂਗ ਹੋ ਤੇ ਮੈਂ ਦੀਵੇ ਵਿੱਚ ਜਲਣ ਵਾਲੀ ਬੱਤੀ ਵਾਂਗ ਹਾਂ। ਦੋਨੋਂ ਇੱਕ ਦੂਸਰੇ ਤੋਂ ਬਗੈਰ ਕਿਸੇ ਵੀ ਕੰਮ ਦੇ ਨਹੀਂ ਹਨ। ਪਰ ਪ੍ਰਭੂ ਜੀ, ਆਪ ਜੀ ਦਾ ਨਾਮ ਹੀ ਜੋਤ ਸੰਸਾਰ ਦੇ ਕੋਨੇ-ਕੋਨੇ ਵਿੱਚ ਦਿਨ ਰਾਤ ਜਗ ਰਿਹਾ ਹੈ। ਹੁਣ ਆਪ ਹੀ ਦੱਸੋ, ਮੇਰੀ ਆਪ ਜੀ ਨਾਲੋਂ ਪ੍ਰੀਤੀ ਕਿਵੇਂ ਟੁੱਟ ਸਕਦੀ ਹੈ? ਪ੍ਰਭੂ ਜੀ ਤੁਮ ਮੋਤੀ ਹਮ ਧਾਗਾ, ਜੈਸੇ ਸੋਨੇ ਮਿਲਤ ਸੁਹਾਗਾ। ਕਿ ਹੇ ਪ੍ਰਭੂ ਜੀ, ਤੁਸੀਂ ਮੋਤੀ ਵਾਂਗ ਹੋ ਤੇ ਮੈਂ ਧਾਗਾ ਹਾਂ। ਮੇਰੀ ਪ੍ਰੀਤੀ ਆਪ ਜੀ ਨਾਲ ਮੋਤੀ ਦੇ ਧਾਗੇ ਦੀ ਤਰ੍ਹਾਂ ਪ੍ਰੀਤੀ ਹੈ ਕਿ ਧਾਗੇ ਤੋਂ ਬਗੈਰ ਮੋਤੀਆਂ ਦੀ ਮਾਲਾ ਨਹੀਂ ਬਣ ਸਕਦੀ। ਜਿਸ ਤਰ੍ਹਾਂ ਸੋਨੇ ਨਾਲ ਸੁਹਾਗੇ ਦਾ ਮਿਲਾਪ ਹੁੰਦਾ ਹੈ, ਠੀਕ ਉਸੇ ਤਰ੍ਹਾਂ ਮੈਂ ਆਪ ਜੀ ਦੇ ਨਾਲ ਮਿਲਿਆ ਹੋਇਆ ਹਾਂ। ਪ੍ਰਭੂ ਜੀ ਤੁਮ ਸੁਆਮੀ ਹਮ ਦਾਸਾ, ਐਸੇ ਭਗਤ ਕਰੇ ਰਵਿਦਾਸਾ। ਕਿ ਹੇ ਪ੍ਰਭੂ ਜੀ, ਆਪ ਮੇਰੇ ਅਰਾਧਿਓ, ਭਾਵ ਮੇਰੇ ਪੂਜਣ ਯੋਗ ਹੋ। ਆਪ ਸਾਰੇ ਸੰਸਾਰ ਦੇ ਮਾਲਕ ਹੋ, ਮੈਂ ਆਪ ਜੀ ਦਾ ਦਾਸ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਕਥਨ ਕਰਦੇ, ਪ੍ਰਭੂ ਜੀ, ਮੈਂ ਹਮੇਸ਼ਾ ਹੀ ਆਪ ਜੀ ਦੀ ਐਸੀ ਸੱਚੀ ਪ੍ਰੀਤੀ ਕਰਦਾ ਹਾਂ। ਮੇਰੀ ਆਪ ਜੀ ਨਾਲ ਐਸੀ ਪ੍ਰੀਤੀ ਪੈ ਗਈ ਹੈ ਕਿ ਹੁਣ ਉਹ ਟੁੱਟ ਨਹੀਂ ਸਕਦੀ। ਸੋ ਗੁਰੂ ਪਿਆਰੀ ਸਾਧ ਸੰਗਤ, ਸਾਨੂੰ ਵੀ ਉਸ ਪਰਮਾਤਮਾ ਨਾਲ, ਸਤਿਗੁਰੂ ਰਵਿਦਾਸ ਮਹਾਰਾਜ ਨਾਲ ਐਸੀ ਪ੍ਰੀਤੀ ਪਾਉਣੀ ਚਾਹੀਦੀ ਜਿਹੜੀ ਕਦੇ ਵੀ ਟੁੱਟੇ ਨਾ। ਜੈ ਗੁਰਦੇਵ।